ਜਦੋਂ ਤੋਂ ਪੁੱਠਾ ਲਮਕਦਾ ਸੀ ਮਾਤਾ ਦੇ ਉਦਰ ਵਿੱਚ। ਸੋ ਸਾਧ ਸੰਗਤ ਜੀ, ਫਿਰ ਇਹਦਾ ਜਨਮ ਹੋਇਆ। ਸਭ ਤੋਂ ਪਹਿਲੀ ਕਿਰਿਆ ਬੰਦਾ ਇਨਸਾਨ ਹੈ ਜਿਹੜਾ ਇਹ ਸਵਾਸ ਲੈਂਦਾ ਹੈ। ਸਭ ਤੋਂ ਪਹਿਲੀ ਕਿਰਿਆ ਸਰੀਰ ਦੀ ਸਵਾਸ ਲੈਣਾ। ਜੇ ਤਾਂ ਸਵਾਸ ਆ ਜਾਵੇ ਤਾਂ ਪਰਿਵਾਰ ਖੁਸ਼ੀਆਂ ਮਨਾਉਣ ਲੱਗ ਪੈਂਦਾ ਹੈ। ਬੱਚਾ ਸਵਾਸ ਲੈਣ ਤੋਂ ਬਾਅਦ ਰੋਂਦਾ ਹੈ। ਜੇ ਬੱਚਾ ਨਾ ਰੋਵੇ ਤਾਂ ਘਰ ਦੇ ਰੋਣ ਲੱਗ ਪੈਂਦੇ ਨੇ ਵੀ ਰੱਬ ਸੁੱਖ ਕਰੇ, ਬੱਚਾ ਰੋਇਆ ਨਹੀਂ। ਇਹ ਦੁਨੀਆ ਦੀ ਫਿਤਰਤ ਹੈ। ਸਿਆਣੇ ਬੈਠੇ ਨੇ ਇਲਾਕੇ ਦੇ ਸੂਝਵਾਨ। ਇਹ ਦੁਨੀਆ ਦਾ ਸੁਭਾਅ ਹੈ। ਜਦੋਂ ਅਸੀਂ ਰੋਏ ਸੀ ਤਾਂ ਲੋਕਾਂ ਨੇ ਲੱਡੂ ਵੰਡੇ ਸੀ ਉਦਣ। ਸਾਨੂੰ ਰੋਣਾ ਕੋਈ ਪਸੰਦ ਕਰ ਸਕਦਾ, ਸਾਡਾ ਹੱਸਣਾ ਕਿਸੇ ਨੂੰ ਪਸੰਦ ਨਹੀਂ। ਸਾਧ ਸੰਗਤ, ਅਸੀਂ ਦੁਖੀ ਦੇਖ ਸਕਦੇ ਹਾਂ ਕਿਸੇ ਨੂੰ, ਪਰ ਸੁਖੀ ਨਹੀਂ ਦੇਖ ਸਕਦੇ। ਅੱਜ ਜਿੰਨੇ ਦੁੱਖ ਨੇ, ਹੋਰ ਕੋਈ ਨਹੀਂ ਹੈ ਵੀ ਇਹਦੇ ਕੋਲ ਕਿਉਂ ਆਏ, ਮੇਰੇ ਕੋਲ ਹੋਣਾ ਚਾਹੀਦਾ। ਸਾਡੇ ਸਰੀਰ ਨਾਲ ਕੋਈ ਈਰਖਾ ਨਹੀਂ ਹੈ। ਈਰਖਾ ਹੈ ਵੀ ਇਹਦੇ ਕੋਲ ਕਿਉਂ ਹੈ, ਇਹਦੀ ਵਡਿਆਈ ਕਿਉਂ ਹੋ ਰਹੀ ਹੈ, ਇਹਦਾ ਐਡਾ ਵੱਡਾ ਮਹਿਲ ਕਿਵੇਂ ਬਣ ਗਿਆ। ਭਾਵੇਂ ਪਰਮਾਤਮਾ ਸਭ ਨੂੰ ਆਪਣੇ ਪ੍ਰਾਲਬਧ ਦੇ ਅਨੁਸਾਰ ਹੀ ਦੇ ਰਿਹਾ, ਕੋਈ ਕਿਸੇ ਦਾ ਸ਼ਰੀਕ ਨਹੀਂ ਹੈ, ਪਰ ਅੱਜ ਦੁੱਖ ਇਹੀ ਨੇ ਵੀ ਜਾਂ ਤਾਂ ਇਹਦੀ ਕੋਠੀ ਢਹਿ ਜਾਏ ਜਾਂ ਫਿਰ ਮੇਰੀ ਵੀ ਬਣ ਜਾਏ। ਹੁਣ ਉਹਦੀ ਢਹਿੰਦੀ ਨਹੀਂ, ਸਾਡੇ ਵਾਲੀ ਬਣਦੀ ਨਹੀਂ ਤੇ ਨੀਂਦ ਆਉਂਦੀ ਨਹੀਂ ਹੈ। ਇਹ ਦੁਨੀਆ ਦਾ ਸੁਭਾਅ ਹੈ। ਸਾਨੂੰ ਕੋਈ ਰੋਂਦਿਆਂ ਨੂੰ ਤਾਂ ਗਲ ਨਾਲ ਲਾ ਲੇਗਾ, ਕਿਉਂ ਰੋਣਾ ਹੈ, ਤੇ ਜੇ ਕੋਈ ਹੱਸਦਾ ਹੋਵੇ ਤੇ ਉਹਨੂੰ ਕਹਿਣਗੇ ਦੰਦ ਕਿਉਂ ਕੱਢ ਰਿਹਾ ਹੈ। ਹੱਸਣਾ ਪਸੰਦ ਨਹੀਂ ਹੈ। ਜਦੋਂ ਅਸੀਂ ਦੁਨੀਆ ਤੇ ਆ ਕੇ ਰੋਏ ਸੀ ਤਾਂ ਸਾਡੇ ਸੰਬੰਧੀਆਂ ਨੇ ਲੱਡੂ ਵੰਡੇ ਸੀ, ਉਦਣ ਸ਼ੁਕਰ ਹੈ ਰੋਇਆ। ਤੇ ਪਹਿਲੀ ਕਿਰਿਆ ਸਵਾਸ ਲੈਣਾ ਤੇ ਅਖੀਰਲੀ ਕਿਰਿਆ ਸਵਾਸ ਰੁਕ ਜਾਣਾ। ਇਸੇ ਕਰਕੇ ਇਹਨੂੰ ਸੋ ਆਸ ਕਹਿੰਦੇ ਨੇ। ਓਨਾ ਚਿਰ ਹੀ ਆਸ ਹੈ ਜਿੰਨਾ ਚਿਰ ਇਹ ਚੱਲ ਰਿਹਾ। ਜਦੋਂ ਰੁਕ ਗਿਆ ਆਸ ਖਤਮ ਹੋ ਜਾਏਗੀ। ਤੁਰਦਾ ਨਹੀਂ, ਬੋਲਦਾ ਨਹੀਂ ਪਿਆ, ਹਿਲਦਾ ਜੁਲਦਾ ਨਹੀਂ, ਪਰ ਇਹਦੇ ਸਵਾਸ ਚੱਲ ਰਿਹਾ। ਠੀਕ ਹੋ ਜਾਏਗਾ, ਬੋਲਣ ਲੱਗ ਜਾਏਗਾ, ਪਰ ਓਨਾ ਚਿਰ ਆਸ ਰਹਿੰਦੀ ਹੈ। ਸੋ ਆਸ ਜਿੰਨਾ ਚਿਰ ਉਹ ਚੱਲ ਰਿਹਾ। ਜਦੋਂ ਬੰਦ ਹੋ ਗਿਆ ਫਿਰ ਆਸ ਖਤਮ ਹੋ ਜਾਏਗੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਉਹ ਸਰੀਰ ਸਭ ਦੇ ਸਵਾਸ ਵਿੱਚ ਗਿਣ ਕੇ ਪਾਇਆ।
ਆਪਣੀ ਮਰਜ਼ੀ ਨਾਲ ਨਹੀਂ ਲੈ ਸਕਦਾ ਕੋਈ। ਗਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਇੱਕ ਤਿਲ ਜਿੰਨੇ ਨਾ ਘਟ ਸਕਦੇ ਨੇ ਤੇ ਨਾ ਵੱਧ ਸਕਦੇ। ਬਿਮਾਰੀ ਦੀਆਂ ਦਵਾਈਆਂ ਬੂਟੀਆਂ ਹੈਗੀਆਂ ਨੇ, ਮੌਤ ਦੀ ਕੋਈ ਦਵਾਈ ਬੂਟੀ ਨਹੀਂ ਹੈ। ਤੇ ਜਦੋਂ ਆਪਣਾ ਜਨਮ ਹੋਇਆ ਸੀ, ਇੱਕ ਇੱਕ ਸਵਾਸ ਕਰਕੇ ਸਰੀਰ ਚੋਂ ਨਿਕਲਣ ਲੱਗ ਗਿਆ ਸੀ। ਬੱਚਾ ਬੈਠਣ ਲੱਗ ਗਿਆ, ਤੁਰਨ ਲੱਗ ਗਿਆ, ਗੱਲਾਂ ਕਰਨ ਲੱਗ ਗਿਆ। ਮਾਂ ਕਹਿੰਦੀ ਮੇਰਾ ਪੁੱਤਰ ਜਵਾਨ ਹੋ ਰਿਹਾ ਹੈ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉਸ ਭੋਲੀ ਮਾਂ ਨੂੰ ਇਹ ਨਹੀਂ ਪਤਾ ਕਿ ਜਿੱਦਣ ਇਹਦਾ ਜਨਮ ਹੋਇਆ ਸੀ ਇਹਦੀ ਉਮਰ ਉਦਣ ਤੋਂ ਛੋਟੀ ਹੋਣ ਲੱਗ ਗਈ ਸੀ। ਸਰੀਰ ਵੱਡਾ ਹੋਣ ਲੱਗ ਗਿਆ, ਉਮਰ ਛੋਟੀ ਹੋਣ ਲੱਗ ਗਈ ਸੀ। ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਕਿ ਦਿਨ ਦਿਨ ਅਵਧ ਘਟਤ ਹੈ। ਮੋਰ ਮੋਰ ਕਰ ਅਧਕ ਲਾਡ ਧਰ, ਪੇਖਤ ਹੀ ਜਮਰਾਉ ਹਸੈ। ਮਾਂ ਵੱਡੇ ਵੱਡੇ ਨਾਂ ਲੈ ਕੇ ਸੱਦ ਰਹੀ ਹੈ, ਮੇਰਾ ਸ਼ੇਰ, ਮੇਰਾ ਮੋਰ, ਮੇਰਾ ਜੱਜ। ਪਰ ਮਹਾਰਾਜ ਕਹਿੰਦੇ ਉਸ ਭੋਲੀ ਮਾਂ ਨੂੰ ਇਹ ਨਹੀਂ ਪਤਾ ਕਿ ਕਾਲ ਇਹਦੇ ਸਿਰ ਤੇ ਮੂੰਹ ਅੱਡੀ ਫਿਰਦਾ। ਫਿਰ ਬਚਪਨ ਤੋਂ ਬਾਅਦ ਜਵਾਨੀ ਆਈ, ਜਵਾਨੀ ਚਲੀ ਗਈ, ਫਿਰ ਬੁਢੇਪਾ ਆ ਗਿਆ। ਇਹ ਸਰੀਰ ਦੀਆਂ ਤਿੰਨ ਅਵਸਥਾ ਨੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਤਿੰਨ ਅਵਸਥਾ ਨੇ, ਬਚਪਨ, ਜਵਾਨੀ ਤੇ ਬੁਢੇਪਾ। ਇਹ ਸਰੀਰ ਦੀਆਂ ਅਵਸਥਾ ਨੇ, ਆਤਮਾ ਦੀ ਕੋਈ ਅਵਸਥਾ ਨਹੀਂ ਹੈ। ਆਤਮਾ ਜੰਮਦੀ ਨਹੀਂ, ਮਰਦੀ ਨਹੀਂ, ਬਚਪਨ ਜਵਾਨੀ ਨਹੀਂ ਉਹਦੇ ਤੇ ਆਉਂਦਾ। ਉਹ ਅਜਰ ਅਮਰ ਹੈ ਆਤਮਾ। ਸਰੀਰ ਦੀਆਂ ਤਿੰਨ ਅਵਸਥਾ ਨੇ, ਪਰ ਇਹ ਕੋਈ ਪਤਾ ਨਹੀਂ ਉਹ ਸਮਾਂ ਬਚਪਨ ਚ ਆਉਣਾ ਹੈ, ਜਵਾਨੀ ਚ ਆਉਣਾ ਹੈ ਜਾਂ ਬੁਢੇਪੇ ਚ ਆਉਣਾ ਹੈ, ਉਹਦਾ ਕੋਈ ਪਤਾ ਨਹੀਂ ਹੈ। ਨੈ ਬਾਰਕ ਨੈ ਜੋਬਨ, ਨੈ ਬਾਰਕ ਨੈ ਜੋਬਨ, ਨੈ ਬਿਰਦੀ ਕਛ ਬੰਦ, ਨੈ ਬਾਰਕ ਨੈ, ਨੈ ਬਾਰਕ ਨੈ ਜੋਬਨ।
ਨਹਿ ਬਾਰਕ ਨਹਿ ਜੋਬਨ ਨਹਿ ਬਿਰਦੀ, ਉਹ ਬੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਫਿਰ ਬੁਢੇਪਾ ਸਰੀਰ।